ਤੇ ਅੱਜ ਦੇ ਵਿਸ਼ਵਾਸੀਆਂ ਦੇ ਲਈ ਉਹ ਕੀ ਹੈ? ਨਮੂਨਾ ਹੈ। ਇਹ ਮੈਂ ਦੱਸ ਰਿਹਾ Barnabas ਨੇ ਅਜਿਹਾ ਕੀ ਕੀਤਾ ਸੀ ਜਿਹੜਾ ਉਹ ਅੱਜ ਦੀਆਂ ਕਲੀਸਿਆਂ ਲਈ ਅਤੇ ਆਪਣੇ ਸਮੇਂ ਦੀਆਂ ਕਲੀਸਿਆਂ ਲਈ ਅਤੇ ਜਿਹੜੀਆਂ ਆਉਣ ਵਾਲੀਆਂ ਕਲੀਸਿਆਂ ਆ ਅੱਗੇ ਸਾਡੇ ਤੋਂ ਵੀ, ਉਹਨਾਂ ਲਈ ਉਹ ਹਮੇਸ਼ਾ ਕੀ ਰਹੇਗਾ? ਇੱਕ ਨਮੂਨੇ ਵਜੋਂ ਰਹੇਗਾ।
ਨਮੂਨਾ।
ਉਹਨੇ ਕਿਹੜੇ ਅਜਿਹੇ ਕੰਮ ਕੀਤੇ ਸੀ, ਉਹਦੇ ਬਾਰੇ ਕਿਹੜੀਆਂ ਅਜਿਹੀਆਂ ਸੱਚਾਈਆਂ ਬਾਈਬਲ ਦੱਸਦੀਆਂ, ਉਹਨਾਂ ਵਿੱਚੋਂ ਅਸੀਂ ਪਹਿਲੀ ਸੱਚਾਈ ਦੇ ਉੱਤੇ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕੀ ਕਰਾਂਗੇ? ਗੌਰ ਕਰਾਂਗੇ। ਮੇਰੇ ਨਾਲ ਰਸੂਲਾਂ ਦੇ ਕਰਤੱਵ ਔਰ ਉਸ ਦੇ 4 ਅਧਿਆਇ ਦਾ 36 ਤੋਂ 37 ਵਚਨ ਪੜਾਂਗੇ। ਫਿਰ ਰਸੂਲਾਂ ਦੇ ਕਰਤੱਵ 4 ਅਧਿਆਇ 36 ਤੋਂ 37।
ਯੂਸਫ ਜਿਹਦਾ ਰਸੂਲਾਂ ਨੇ Barnabas ਅਰਥਾਤ ਉਪਦੇਸ਼ ਦਾ ਪੁੱਤਰ ਨਾਉਂ ਧਰਿਆ, ਜਿਹੜਾ ਇੱਕ ਲੇਵੀ ਅਤੇ ਜਨਮ ਦਾ ਕੁਪਰੂਸੀ ਸੀ, ਉਹਦੇ ਕੋਲ ਕੁਝ ਜ਼ਮੀਨ ਸੀ, ਸੋ ਉਹਨੂੰ ਵੇਚ ਕੇ ਮੁੱਲ ਦਾ ਰੁਪਇਆ ਲਿਆਂਦਾ ਅਤੇ ਰਸੂਲਾਂ ਦੇ ਚਰਨਾਂ ਉੱਤੇ ਧਰਿਆ।
Barnabas ਦੀ ਜ਼ਿੰਦਗੀ ਬਾਰੇ ਦੇਖ ਰਹੇ ਹਾਂ ਔਰ ਅਸੀਂ ਇਹਨੂੰ ਸ਼ੁਰੂ ਕੀਤਾ ਰਸੂਲਾਂ ਦੇ ਕਰਤੱਵ 4 ਦਾ 36 ਤੋਂ 37 ਵਚਨ। ਅਸੀਂ ਦੇਖਦੇ ਹਾਂ Barnabas ਦੇ ਬਾਰੇ ਅਸੀਂ ਪਹਿਲੀ ਗੱਲ ਜਿਹੜੀ ਸੱਚਾਈ ਦੇਖ ਰਹੇ ਹਾਂ। ਸਮਝ ਲੱਗ ਰਹੀ ਹੈ ਭੈਣੋ? ਹੁਣ ਤੱਕ ਤੁਹਾਨੂੰ Barnabas ਬਾਰੇ ਮੈਂ ਜਿਹੜਾ ਦੱਸਿਆ ਕਿ ਕੌਣ ਸੀ, ਕਿੱਥੇ ਉਹ ਰਹਿਣ ਵਾਲੇ ਸੀ, ਉਹਨੇ ਕੀ ਕੀਤਾ ਸੀ। ਹੁਣ ਅਸੀਂ ਥੋੜਾ ਪਰਮੇਸ਼ਰ ਦੇ ਵਚਨ 'ਚ ਉਹਦੀ ਜ਼ਿੰਦਗੀ ਦੇ ਸੱਚ ਦੇਖਾਂਗੇ ਜਿਹੜੇ ਸਾਨੂੰ ਦੇਖਣੇ ਆ, ਜਿਹਦੇ ਤੋਂ ਸਾਨੂੰ ਸਬਕ ਲੈ ਕੇ ਪ੍ਰਭੂ ਦੇ ਵਚਨ ਵਿੱਚ ਅੱਗੇ ਕੀ ਕਰਨਾ ਆ? ਵਧਣਾ। ਪਹਿਲਾ ਸੱਚ Barnabas ਦੀ ਜ਼ਿੰਦਗੀ। ਉਹਦੇ ਕੋਲ ਕੀ ਸੀਗੀ?
ਕੁਝ ਜ਼ਮੀਨ ਸੀ,
ਜ਼ਮੀਨ ਸੀਗੀ ਔਰ ਜ਼ਮੀਨ ਦਾ ਟੋਟਾ ਸੀ। ਕਿੰਨਾ ਮਹਿੰਗਾ ਸੀ ਉਹਦੇ ਪੈਸਿਆਂ ਬਾਰੇ ਕੋਈ ਮੈਂਸ਼ਨ ਨਹੀਂ ਕੀਤਾ, ਪਰ ਇੱਥੇ ਜੋ ਮੈਂਸ਼ਨ ਕੀਤਾ ਆ ਕਿ ਲਿਖਿਆ ਆ ਉਸ ਦੇ ਕੋਲ ਕੁਝ ਜ਼ਮੀਨ ਸੀ ਅਤੇ ਉਹ ਨੂੰ ਵੇਚ ਕੇ ਉਹਨੇ ਮੁੱਲ ਦਾ ਰੁਪਇਆ ਲਿਆਂਦਾ ਅਤੇ ਰਸੂਲਾਂ ਦੇ ਚਰਨਾਂ ਉੱਤੇ ਧਰ ਦਿੱਤਾ।
ਚਰਨਾਂ ਤੇ ਧਰਿਆ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਪਹਿਲੀ ਗੱਲ ਅਸੀਂ ਜੋ Barnabas ਦੇ ਸੱਚ ਬਾਰੇ ਦੇਖ ਰਹੇ ਹਾਂ, Barnabas ਨੇ ਪ੍ਰਭੂ ਦੀ ਸੇਵਾ ਲਈ ਸਭ ਕੁਝ ਦੇ ਦਿੱਤਾ। ਉਹਨੇ ਸਭ ਕੁਝ ਜਿਹੜਾ ਉਹਦਾ ਜ਼ਮੀਨ ਦਾ ਟੋਟਾ ਸੀ ਉਹਨੂੰ ਵੇਚ ਕੇ ਉਹਦਾ ਜਿੰਨਾ ਪੈਸਾ ਰੁਪਇਆ ਆਇਆ ਉਹ ਇਕੱਠਾ ਕਰਕੇ ਕਿੱਥੇ ਦੇ ਆਇਆ? ਰਸੂਲਾਂ ਦੇ ਚਰਨਾਂ ਵਿੱਚ ਦਿੱਤਾ।
ਰਸੂਲਾਂ ਦੇ ਚਰਨਾਂ
ਅੱਛਾ, ਰਸੂਲ ਕੀ ਕਰਦੇ ਸਨ ਉਸ ਪੈਸੇ ਦਾ? ਕਲੀਸਿਆ 'ਚ ਅਜਿਹਾ ਇਕੱਲਾ Barnabas ਹੀ ਨਹੀਂ ਸੀ, ਬਹੁਤ ਸਾਰੇ ਅਜਿਹੇ ਵਿਸ਼ਵਾਸੀ ਸਨ ਜਿਹੜਾ ਆਪਣਾ ਸਭ ਕੁਝ ਵੇਚ ਕੇ ਪੈਸਾ ਧੇਲਾ ਕਿਹਨੂੰ ਦੇ ਦਿੰਦੇ ਸੀ ਲਿਆ ਕੇ? ਰਸੂਲਾਂ ਨੂੰ।
ਰਸੂਲਾਂ ਨੂੰ।
ਪਰ ਉਹ ਕੀ ਕਰਦੇ ਸਨ? ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਦੇਖਦੇ ਹਾਂ। ਮੇਰੇ ਨਾਲ ਤੁਸੀਂ ਪੜ੍ਹੀਏ 32, 33, 34 ਵਚਨ। ਨਿਹਚਾ ਕਰਨ ਵਾਲਿਆਂ ਦੀ ਮੰਡਲੀ ਇੱਕ ਮਨ ਸੀ ਅਤੇ ਇੱਕ ਜਾਨ ਸੀ। ਕਿਸੇ ਨੇ ਆਪਣੇ ਮਨ ਨੂੰ ਆਪਣੇ ਵਿੱਚੋਂ ਕਿਸੇ ਚੀਜ਼ ਨੂੰ ਕੀ ਨਹੀਂ ਜਾਣਿਆ?
ਨਹੀਂ ਆਖਿਆ।
ਆਪਣੀ ਨਹੀਂ ਆਖਿਆ, ਪਰ ਉਹ ਸਾਰੀਆਂ ਚੀਜ਼ਾਂ ਵਿੱਚ ਕੀ ਸਨ? ਭਾਈਵਾਲ ਸਨ।
ਭਾਈਵਾਲ ਸਨ।
ਅਤੇ ਰਸੂਲ ਵੱਡੀ ਸ਼ਕਤੀ ਨਾਲ ਪ੍ਰਭੂ ਯਿਸੂ ਦੇ ਜੀ ਉੱਠਣ ਦੀ ਗਵਾਹੀ ਦਿੰਦੇ ਸਨ ਅਤੇ ਉਹਨਾਂ ਸਭਨਾਂ ਉੱਤੇ ਵੱਡੀ ਕਿਰਪਾ ਸੀਗੀ। ਅੱਗੇ ਉਹਨਾਂ ਵਿੱਚੋਂ ਕਿਸੇ ਨੂੰ ਕੁਝ ਕੀ ਨਹੀਂ ਸੀਗਾ? ਘਾਟਾ ਨਹੀਂ ਸੀ।
ਘਾਟਾ ਨਹੀਂ ਸੀ।
ਪਰ ਜੇ ਕਿਸੇ ਨੂੰ ਕੁਝ ਘਾਟਾ ਪੈਂਦਾ ਤਾਂ ਲਿਖਿਆ, ਇਸ ਲਈ ਜਿਹੜੇ ਜ਼ਮੀਨਾਂ ਤੇ ਘਰਾਂ ਦੇ ਮਾਲਕ ਸਨ, ਉਹ ਉਹਨਾਂ ਨੂੰ ਵੇਚ ਕੇ ਵਿਕੀਆਂ ਹੋਈਆਂ ਵਸਤਾਂ ਦਾ ਮੁੱਲ ਲਿਆਂਦੇ ਅਤੇ ਰਸੂਲਾਂ ਦੇ ਚਰਨਾਂ ਉੱਤੇ ਧਰਦੇ ਸਨ ਅਤੇ ਉਹ ਹਰੇਕ ਨੂੰ ਉਹਦੀ ਲੋੜ ਦੇ ਅਨੁਸਾਰ ਉਹ ਇੱਕ ਦੂਜੇ ਦੇ ਲਈ ਮਦਦਗਾਰ ਸੀ।
ਸਨ। ਵੰਡ ਦਿੰਦੇ ਸਨ।
ਉਹ ਕਲੀਸਿਆ ਵਿੱਚ ਮਦਦ ਕਰ ਰਹੇ ਸੀ। ਉਹ ਜ਼ਰੂਰਤਮੰਦਾਂ ਦੇ ਹਮਦਰਦੀ ਸੀ। ਔਰ ਉਹਨਾਂ ਵਿੱਚੋਂ ਇੱਕ ਵਿਅਕਤੀ ਸੀ, ਕੌਣ? Barnabas, ਜਿਹੜਾ ਕਲੀਸਿਆ ਦੇ ਵਾਧੇ ਦੇ ਲਈ ਮਦਦਗਾਰ ਸਾਬਤ ਹੋਇਆ, ਜਿਹੜਾ ਜ਼ਰੂਰਤਮੰਦਾਂ ਦੇ ਲਈ ਅੱਗੇ ਆਇਆ ਔਰ ਜਿਹਨੇ ਆਪਣੀ ਜ਼ਮੀਨ ਵੇਚ ਕੇ ਪੈਸਾ ਦੇਣ ਦਾ ਨਿਰਣਾ ਰਸੂਲਾਂ ਨੂੰ ਦੇ ਦਿੱਤਾ। ਉਹਨੇ ਆਖਿਆ ਵੀ ਮੈਂ ਪੈਸਾ ਵੇਚ ਕੇ ਰਸੂਲਾਂ ਦੇ ਚਰਨਾਂ ਦਾ ਮਤਲਬ ਉਹਨੇ ਪ੍ਰਭੂ ਦੇ ਕੰਮ ਦੇ ਲਈ ਲਾ ਦਿੱਤਾ।
ਦੇ ਦਿੱਤਾ।
ਹਾਲੇਲੂਇਆ।
ਹਾਲੇਲੂਇਆ।
ਪਿਛਲੇ ਦਿਨਾਂ 'ਚ ਵੀ ਆਪਾਂ ਇੱਥੇ ਸਿੱਖ ਰਹੇ ਸੀ, ਅੱਜ ਵੀ ਅਸੀਂ ਸਿੱਖ ਰਹੇ ਹਾਂ। ਹਰੇਕ ਕਰੈਕਟਰ, ਹਰੇਕ ਦੀ ਜੀਵਨ ਸ਼ੈਲੀ ਸਾਨੂੰ ਕੁਛ ਨਾ ਕੁਛ ਕੀ ਕਰਦੀ ਹੈ? ਸਿਖਾਉਂਦੀ ਹੈ।
ਸਿਖਾਉਂਦੀ ਹੈ।
ਹਰੇਕ ਦਾ ਜੀਵਨ ਸਾਨੂੰ ਕੁਛ ਨਾ ਕੁਛ ਦੱਸ ਕੇ ਜਾ ਰਿਹਾ। ਅੱਜ ਜੇ ਬਾਈਬਲ ਵਿੱਚ ਉਹਦਾ ਨਾਮ ਵਿਅਕਤ ਕੀਤਾ ਗਿਆ, ਉਹ ਐਵੇਂ ਨਹੀਂ ਕੀਤਾ ਗਿਆ। ਉਹਨੇ ਪ੍ਰਭੂ ਦੇ ਲਈ ਆਪਣੇ ਆਪ ਨੂੰ ਕੀ ਕੀਤਾ? ਬਲੀਦਾਨ ਕੀਤਾ। ਉਹਨੇ ਆਪਣੇ ਆਪ ਨੂੰ ਪ੍ਰਭੂ ਦੇ ਲਈ ਕੀ ਕਰ ਦਿੱਤਾ? ਦੇ ਦਿੱਤਾ।
ਦੇ ਦਿੱਤਾ।
ਅਸੀਂ ਕਹਿੰਦੇ ਹਾਂ ਅਬਰਾਹਮ, ਇਬਰਾਹਿਮ, ਇਬਰਾਹਿਮ, ਅਸੀਂ ਕਹਿੰਦੇ ਦਾਊਦ। ਜੇ ਉਹਨਾਂ ਦੇ ਅੱਜ ਬਾਈਬਲ ਵਿੱਚ ਨਾਮ ਦਰਜ ਕੀਤੇ ਗਏ ਆ, ਜੇ ਅੱਜ ਅਸੀਂ ਉਹਨਾਂ ਨੂੰ ਚੰਗੇ ਚਰਿੱਤਰਾਂ, ਕਰੈਕਟਰਾਂ ਵਜੋਂ ਪੇਸ਼ ਕਰਕੇ ਆਪਣੇ ਜੀਵਨ ਦੇ ਵਿੱਚ ਉਹਨਾਂ ਨੂੰ ਇੱਕ ਨਮੂਨੇ ਵਜੋਂ ਲੈਂਦੇ ਹਾਂ, ਤਾਂ ਉਹਨਾਂ ਨੇ ਪ੍ਰਭੂ ਲਈ ਕੁਛ ਕੀ ਕੀਤਾ, ਅਸੀਂ ਉਹਨਾਂ ਦੇ ਬਾਰੇ ਜੀਵਨ ਸ਼ੈਲੀਆਂ 'ਚ ਦੇਖਦੇ ਹਾਂ।
ਕੀਤਾ।
ਔਰ Barnabas ਨੇ ਇੱਥੇ ਕੀ ਕੀਤਾ? ਪ੍ਰਭੂ ਦੀ ਸੇਵਾ ਦੇ ਲਈ ਸਭ ਕੁਝ ਦੇਣ ਨੂੰ ਕੀ ਹੋ ਗਿਆ?
ਤਿਆਰ ਹੋ ਗਿਆ।
ਸਭ ਕੁਝ ਦੇਣ ਲਈ ਤਿਆਰ ਹੋ ਗਿਆ। ਇਸ ਤੋਂ ਬਾਅਦ ਇੱਕ ਬੰਦਾ ਹੋਰ ਆਇਆ ਹਨਨਿਆ ਪਰਿਵਾਰ ਦੇ ਨਾਲ, ਜਿਵੇਂ ਮੈਂ ਤੁਹਾਨੂੰ ਗੱਲ ਦੱਸੀ, ਹਨਨਿਆ ਤੇ ਸ਼ਫੀਰਾ, ਉਹਨਾਂ ਨੇ ਵੀ ਜ਼ਮੀਨ ਵੇਚੀ, ਲੇਕਿਨ ਸਭ ਕੁਝ
ਨਹੀਂ ਦਿੱਤਾ।
ਉਹਨਾਂ ਦੇ ਮਨ 'ਚ ਖੋਟ ਸੀ। ਇਹਦਾ ਮਤਲਬ ਇਹ ਨਹੀਂ ਕਿ ਪਰਮੇਸ਼ਰ ਕਹਿੰਦਾ ਤੁਸੀਂ ਆਪਣਾ ਘਰ ਬਾਰ ਵੇਚ ਕੇ, ਸਭ ਕੁਝ ਲੁੱਟ ਲਟਾ ਕੇ ਮੇਰੇ ਪਿੱਛੇ ਫਕੀਰ ਬਣ ਕੇ ਆ ਜਾਓ। ਪ੍ਰਭੂ ਸਾਨੂੰ ਏਦਾਂ ਨਹੀਂ ਕਹਿੰਦਾ। ਪ੍ਰਭੂ ਸਾਨੂੰ ਕੰਗਾਲ ਕਰਨ ਲਈ ਨਹੀਂ ਆਇਆ। ਪ੍ਰਭੂ ਸਾਨੂੰ ਨਾਸ਼ ਕਰਨ ਲਈ, ਬਾਈਬਲ ਕਹਿੰਦੀ ਉਹ ਇਸ ਲਈ ਆਇਆ ਕਿ ਅਸੀਂ ਉਹਦੇ, ਉਹ ਜਿਹੜਾ ਧਨੀ ਸੀ ਸਾਡੇ ਲਈ ਕੀ ਹੋ ਗਿਆ? ਕੰਗਾਲ ਹੋ ਗਿਆ।
ਕੰਗਾਲ ਹੋ ਗਿਆ।
ਪ੍ਰਭੂ ਯਿਸੂ ਕੀ ਸੀ ਸਵਰਗ ਵਿੱਚ?
ਧਨੀ।
ਉਹ ਸਾਡੇ ਲਈ ਕੀ ਹੋ ਗਿਆ?
ਕੰਗਾਲ ਹੋ ਗਿਆ।
ਉਹ ਕੰਗਾਲ ਹੋ ਗਿਆ, ਉਹ ਨਿਰਧਨ ਬਣ ਗਿਆ।
ਉਹ ਕੀ ਹੋ ਗਿਆ ਭਾਜੀ? ਨਿਰਧਨ ਬਣ ਗਿਆ। ਜਦੋਂ ਕੁਰਿੰਥੀਆਂ ਦੀ ਕਿਤਾਬ 'ਚ ਪੜ੍ਹਦੇ, ਉਹ ਸਵਰਗ ਵਿੱਚ ਧਨੀ ਸੀ, ਉਹ ਸਾਡੇ ਲਈ ਨਿਰਧਨ ਹੋ ਗਿਆ, ਕੰਗਾਲ ਹੋ ਗਿਆ, ਤਾਂ ਕਿ ਅਸੀਂ ਉਹਦੇ ਕੰਗਾਲ ਹੋਣ ਤੋਂ ਕੀ ਹੋ ਜਾਈਏ? ਧਨੀ ਹੋ ਜਾਈਏ। ਹਾਲੇਲੂਇਆ।
ਹਾਲੇਲੂਇਆ।
ਕੀ ਅਸੀਂ ਜਿਹੜਾ ਸਾਡੇ ਲਈ ਕੰਗਾਲ ਹੋ ਗਿਆ, ਕੀ ਅਸੀਂ ਉਹਦੇ ਲਈ ਕੰਗਾਲ ਹੋਣ ਨੂੰ ਤਿਆਰ ਹਾਂ?
ਹਾਂਜੀ।
Are you ready?
ਹਾਂਜੀ।
ਕੀ ਉਹਦੇ ਲਈ ਤੁਸੀਂ ਕੰਗਾਲ ਹੋਣ ਨੂੰ ਤਿਆਰ ਆ ਜਿਹੜਾ ਤੁਹਾਡੇ ਲਈ ਕੰਗਾਲ ਹੋ ਗਿਆ, ਜਿਹਨੇ ਤੁਹਾਡੇ ਲਈ ਆਪਣੇ ਆਪ ਨੂੰ ਦੇ ਦਿੱਤਾ? ਅੱਜ ਕਿੰਨੀ ਪਿਆਰੀ ਗੱਲ ਹੈ। ਹਾਲੇਲੂਇਆ।
ਹਾਲੇਲੂਇਆ।
ਇਹ ਮੈਂ ਪੜ੍ਹ ਰਿਹਾ, ਜਿਹੜਾ ਸਾਡੇ ਲਈ ਕੰਗਾਲ ਹੋ ਗਿਆ, ਜਿਹਨੇ ਸਾਡੇ ਲਈ ਸਵਰਗ ਛੱਡਿਆ, ਉਹਦੀ ਮਹਿਮਾ, ਵੈਭਵ, ਇੱਜ਼ਤ, ਮਾਨ ਛੱਡਿਆ, ਜਿਹਨੇ ਆਖਿਆ ਆਕਾਸ਼ ਦੇ ਪੰਛੀਆਂ ਦੇ ਲਈ ਆਲ੍ਹਣੇ ਤੇ ਮਨੁੱਖ ਦੇ ਪੁੱਤਰ ਨੂੰ ਪਰ ਸਿਰ ਢੱਕਣ ਲਈ ਕੀ ਨਹੀਂ ਹੈਗੀ?
ਥਾਂ ਨਹੀਂ।
ਉਹ ਇੰਨਾ ਕੰਗਾਲ ਹੋ ਗਿਆ। ਔਰ ਅਸੀਂ ਇੱਥੇ ਦੇਖਦੇ ਹਾਂ ਕਿ ਉਹ ਜਦੋਂ ਸਾਡੇ ਲਈ ਇੰਨਾ ਦੁੱਖ ਦਰਦ ਸਹਿਆ, ਕਿ ਅੱਜ ਅਸੀਂ ਪ੍ਰਭੂ ਦੀ ਸੇਵਕਾਈ ਦੇ ਲਈ, ਪ੍ਰਭੂ ਦੇ ਲਈ ਸਭ ਕੁਝ ਦੇਣ ਲਈ ਅੱਗੇ ਆ ਸਕਦੇ ਹਾਂ। Barnabas ਨੇ ਸਭ ਕੁਝ ਵੇਚ ਵੱਟ ਕੇ ਔਰ ਜੋ ਜ਼ਮੀਨ ਦਾ ਪੈਸਾ ਸੀ ਔਰ ਰਸੂਲਾਂ ਦੇ ਚਰਨਾਂ 'ਚ ਧਰਿਆ, ਤਾਂ ਕਿ ਪ੍ਰਭੂ ਦੀ ਸੇਵਕਾਈ ਵਿੱਚ ਕਿਸੇ ਕੰਮ ਦਾ ਕੀ ਨਾ ਹੋ ਸਕੇ, ਘਾਟਾ ਨਾ ਹੋ ਸਕੇ। ਹਾਲੇਲੂਇਆ।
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 Barnabas ਮਿਹਨਤੀ ਸੀਗਾ, Barnabas ਕਿਸੇ ਤੋਂ ਡਿਪੈਂਡ ਨਹੀਂ ਸੀਗਾ। ਉਹ ਮਿਹਨਤ ਕਰਕੇ ਆਪਣੀਆਂ ਤੇ ਦੂਜਿਆਂ ਦੀਆਂ ਜੋ ਲੋੜਾਂ ਵਿੱਚ ਕੀ ਸੀਗਾ, ਉਹ ਲੱਗਾ ਹੋਇਆ। ਪੌਲਸ ਨੇ ਆਖਿਆ, ਮੈਂ ਕਿਸੇ ਦੇ ਸੋਨੇ ਚਾਂਦੀ ਦਾ ਕੀ ਨਹੀਂ ਕੀਤਾ, ਲਾਲਚ ਨਹੀਂ ਕੀਤਾ, ਮਗਰ ਮੈਂ ਦੂਜਿਆਂ ਲਈ ਕੀ ਹੋਇਆ? ਮਦਦਗਾਰ ਹੋਇਆ। ਮੈਂ ਆਪਣੀਆਂ ਅਤੇ ਦੂਜਿਆਂ ਦੀਆਂ ਲੋੜਾਂ ਨੂੰ ਕੀ ਕੀਤਾ? ਪੂਰਾ ਕੀਤਾ। ਅੱਜ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਇੱਥੋਂ Barnabas ਦੀ ਜ਼ਿੰਦਗੀ ਤੋਂ ਸਿੱਖਣਾ। ਜਦੋਂ ਪਰਮੇਸ਼ਰ ਨੇ ਅਬਰਾਹਮ ਨੂੰ ਬੁਲਾਇਆ ਔਰ ਪਰਮੇਸ਼ਰ ਨੇ ਅਬਰਾਹਮ ਨੂੰ ਆਖਿਆ, ਕੀ ਆਖਿਆ ਅਬਰਾਹਮ ਨੂੰ? ਕਿ ਉਹਨੇ ਆਖਿਆ, ਆਪਣੇ ਦੇਸ਼, ਆਪਣੇ ਸਾਖਾ, ਆਪਣੇ ਪਿੰਡ ਨੂੰ ਛੱਡ ਕੇ ਮੇਰੇ ਕੀ ਆ ਜਾ। ਜਦੋਂ ਪਰਮੇਸ਼ਰ ਨੇ ਅਬਰਾਹਮ ਨੂੰ ਬੁਲਾਇਆ, ਅਬਰਾਹਮ ਨੂੰ ਨਹੀਂ ਪਤਾ ਸੀ ਕਿ ਕਿੱਥੇ ਜਾਣਾ, ਲੇਕਿਨ ਫਿਰ ਵੀ ਉਹ ਵਿਸ਼ਵਾਸ ਕਰਕੇ ਪਰਮੇਸ਼ਰ ਦੇ ਮਗਰ ਕੀ ਹੋ ਗਿਆ? ਟੁਰ ਪਿਆ। ਅਸੀਂ ਇਸ ਜਗ੍ਹਾ ਦੇ ਉੱਤੇ ਪਰਮੇਸ਼ਰ ਦੇ ਵਚਨ ਦੇ ਵਿੱਚ ਸਿੱਖਦੇ ਹਾਂ ਕਿ ਅਬਰਾਹਮ ਨੇ ਆਪਣਾ ਸਭ ਕੁਝ ਤਿਆਗਿਆ। ਕਿਹਦੇ ਲਈ? ਪਰਮੇਸ਼ਰ ਦੇ ਲਈ। ਉਹਦੇ ਕਹਿਣੇ ਦੇ ਅਨੁਸਾਰ ਜਦੋਂ ਪਰਮੇਸ਼ਰ ਨੇ ਆਖਿਆ ਕਿ ਤੂੰ ਸਭ ਕੁਝ ਛੱਡ ਕੇ ਮੇਰੇ ਕੀ ਆ ਜਾ, ਕੀ ਕੀ ਛੱਡਣਾ?
ਪਿੱਛੇ ਆ ਜਾ।
ਆਪਣਾ ਦੇਸ਼, ਆਪਣੇ ਸਾਖਾ, ਆਪਣੇ ਰਿਸ਼ਤੇਦਾਰ ਔਰ ਜਿੱਥੇ ਤੂੰ ਰਹਿੰਦਾ ਉਹ ਜਗ੍ਹਾ ਛੱਡ ਕੇ ਮੇਰੇ ਕੀ ਆ ਜਾ।
ਪਿੱਛੇ ਆ ਜਾ।
ਕੀ ਅਬਰਾਹਮ ਨੂੰ ਕਿਸੇ ਚੀਜ਼ ਦੀ ਘਟੀ ਹੋਈ?
ਨਹੀਂ।
ਉਹਦੀਆਂ ਹਜ਼ਾਰਾਂ ਭੇਡਾਂ, ਬਹੁਤ ਸਾਰੇ ਉਹਦੇ ਨੌਕਰ ਚਾਕਰ ਔਰ ਤੋਂ ਇੰਨਾ ਧਨ ਸੀ, ਬਾਈਬਲ ਦੇ ਵਿੱਚ ਲਿਖਿਆ ਆ ਕਿ ਉਹ ਉਹਨੂੰ ਸਾਂਭ ਨਹੀਂ ਸਕਿਆ। ਔਰ ਲੂਤ ਅਤੇ ਅਬਰਾਹਮ ਦੋਨਾਂ ਦੇ ਵਿੱਚ ਕੀ ਹੋਇਆ? ਨੌਕਰਾਂ ਦੇ ਵਿੱਚ ਕੀ ਹੋਣ ਲੱਗੀ? ਲੜਾਈ, ਕਿਉਂਕਿ ਉਹਨਾਂ ਦਾ ਮਾਲ ਧਨ ਇੰਨਾ ਵੱਧ ਗਿਆ।
ਜਦੋਂ ਕੋਈ ਵਿਅਕਤੀ ਕਿਸੇ ਕੰਮ ਦੇ ਲਈ ਆਪਣੇ ਆਪ ਨੂੰ ਪ੍ਰਭੂ ਨੂੰ ਦਿੰਦਾ ਆ ਤੇ ਪ੍ਰਭੂ ਸਾਨੂੰ ਆਪਣੇ ਕੰਮਾਂ ਦੇ ਲਈ ਉਸ ਲਈ ਇਸਤੇਮਾਲ ਕਰਦਾ ਆ। ਔਰ ਜਦੋਂ ਅਸੀਂ ਪ੍ਰਭੂ ਨੂੰ ਦੇਣ ਲਈ ਅੱਗੇ ਆਉਂਦੇ ਹਾਂ, ਜਿਵੇਂ Barnabas ਪ੍ਰਭੂ ਲਈ ਸਭ ਕੁਝ ਦੇਣ ਨੂੰ ਤਿਆਰ ਹੋਇਆ, ਅੱਜ ਅਸੀਂ ਸਭ ਤੋਂ ਪਹਿਲਾਂ ਸਾਨੂੰ ਸਭ ਕੁਝ ਕੀ ਦੇਣਾ? ਆਪਣਾ ਸਭ ਤੋਂ ਪਹਿਲਾਂ ਮਨ ਦੇਣਾ ਸਿੱਖੀਏ ਪ੍ਰਭੂ ਨੂੰ ਸਭ ਕੁਝ। ਪੈਸੇ ਦੀ ਗੱਲ ਛੱਡੋ, ਘਰਾਂ ਦੀ ਗੱਲ ਛੱਡੋ, ਸਭ ਤੋਂ ਪਹਿਲਾਂ ਪ੍ਰਭੂ ਨੂੰ ਜੋ ਚੀਜ਼ ਦੇਣੇ ਵਾਲੀ ਹੈ ਉਹ ਕੀ ਦੇਣਾ ਆ?
ਆਪਣਾ ਜੀਵਨ।
ਤੁਹਾਨੂੰ ਪਤਾ ਹੈ ਜੇ ਤੁਸੀਂ ਆਪਣਾ ਮਨ ਦੇਤਾ ਤਾਂ ਤੁਸੀਂ ਪ੍ਰਭੂ ਨੂੰ ਸਭ ਕੁਝ ਦੇਤਾ। ਫਿਰ ਮੈਂ ਦੱਸ ਰਿਹਾ ਬੱਚਿਓ, ਕੀ ਦੇਣਾ ਪ੍ਰਭੂ ਨੂੰ?
ਆਪਣਾ ਮਨ।
ਕੀ ਲਿਖਿਆ ਮਨ ਬਾਰੇ ਦੱਸੋ ਬਾਈਬਲ ਦੇ ਵਿੱਚ? ਮਨ ਬਾਰੇ ਬਾਈਬਲ ਕੀ ਕਹਿੰਦੀ ਹੈ ਕਿ ਪਰਮੇਸ਼ਰ ਨੂੰ ਕਿੱਦਾਂ ਮੰਨਣਾ? ਮੇਰੇ ਨਾਲ ਵਿਵਸਥਾ ਸਾਰ ਦੀ ਕਿਤਾਬ 6।
ਯਹੋਵਾ ਆਪਣੇ ਪਰਮੇਸ਼ਰ ਨੂੰ ਆਪਣੇ ਸਾਰੇ ਮਨ,
ਲਿਖਿਆ, ਤੁਸੀਂ ਯਹੋਵਾ ਆਪਣੇ ਪਰਮੇਸ਼ਰ ਨੂੰ ਆਪਣੇ ਸਾਰੇ ਮਨ,
ਆਪਣੀ ਸਾਰੀ ਜਾਨ
ਆਪਣੀ ਸਾਰੀ ਜਾਨ, ਆਪਣੇ ਸਾਰੇ ਜ਼ੋਰ ਨਾਲ ਪਰਮੇਸ਼ਰ ਨੂੰ ਕੀ ਕਰੋ?
ਅਤੇ ਆਪਣੇ ਸਾਰੇ ਜ਼ੋਰ ਨਾਲ ਪਿਆਰ ਕਰੋ।
ਪਿਆਰ ਕਰੋ।
ਵਿਵਸਥਾ ਸਾਰ ਦੀ ਕਿਤਾਬ 6 ਅਧਿਆਇ 5 ਵਚਨ ਲਿਖਿਆ, ਤੁਸੀਂ ਆਪਣੇ ਯਹੋਵਾ ਪਰਮੇਸ਼ਰ ਨੂੰ ਆਪਣੇ ਸਾਰੇ ਮਨ, ਆਪਣੀ ਸਾਰੀ ਜਾਨ ਤੇ ਆਪਣੇ ਸਾਰੇ ਜ਼ੋਰ ਨਾਲ ਪਰਮੇਸ਼ਰ ਨੂੰ ਕੀ ਕਰੋ? ਪਿਆਰ ਕਰੋ।
ਪਿਆਰ ਕਰੋ।
ਜਿਹੜਾ ਵਿਅਕਤੀ ਨੇ ਆਪਣਾ ਦਿਲ ਪ੍ਰਭੂ ਨੂੰ ਦਿੱਤਾ ਹੋਇਆ, ਜਿਹੜਾ ਵਿਅਕਤੀ ਸੰਪੂਰਨ ਹਿਰਦੇ ਦੇ ਨਾਲ ਪਰਮੇਸ਼ਰ ਦੇ ਪਿੱਛੇ ਚੱਲਦਾ, ਉਹਦੇ ਲਈ ਸਭ ਕੁਝ ਪ੍ਰਭੂ ਨੂੰ ਦੇਣਾ ਔਖੀ ਗੱਲ ਨਹੀਂ ਹੈ। ਹਾਲੇਲੂਇਆ। ਇੱਕ ਬੰਦਾ ਪ੍ਰਭੂ ਯੀਸ਼ੂ ਦੇ ਕੋਲ ਆਇਆ, ਉਸਨੇ ਆਖਿਆ, ਪ੍ਰਭੂ ਜੀ, ਮੈਂ ਸਦਾ ਦੀ ਜ਼ਿੰਦਗੀ ਪਾਉਣ ਲਈ ਕੀ ਕਰਾਂ?
ਹਾਲੇਲੂਇਆ।
ਪ੍ਰਭੂ ਯੀਸ਼ੂ ਨੇ ਆਖਿਆ, ਪੁੱਤਰਾ, ਤੂੰ ਪਰਮੇਸ਼ਰ ਦੇ ਹੁਕਮਾਂ ਨੂੰ ਮੰਨ। ਉਹਨੇ ਆਖਿਆ, ਪ੍ਰਭੂ ਜੀ, ਇਹ ਹੁਕਮ ਤਾਂ ਮੈਂ ਬਚਪਨ ਤੋਂ ਮੰਨਦਾ ਆ। ਕੀ ਆਖਿਆ ਜੀ? ਇਹ ਹੁਕਮ ਤਾਂ ਮੈਂ
ਬਚਪਨ ਤੋਂ ਮੰਨਦਾ ਆ।
ਤੇ ਪ੍ਰਭੂ ਨੇ ਆਖਿਆ ਵੀ ਠੀਕ, ਤੂੰ ਸਵਰਗ ਰਾਜ ਦੇ ਨੇੜੇ ਆ, ਤੇਰੇ 'ਚ ਇੱਕ ਗੱਲ ਦੀ ਕੀ ਹੈ? ਕਮੀ ਹੈ।
ਘਾਟ ਵਾ।
ਉਹਨੇ ਆਖਿਆ, ਪ੍ਰਭੂ ਦੱਸੋ ਮੈਂ ਕੀ ਕਰਾਂ ਉਸ ਕਮੀ ਨੂੰ ਦੂਰ ਕਰਨ ਲਈ? ਉਹਨੇ ਆਖਿਆ, ਜਾ, ਜਾ ਕੇ ਆਪਣਾ ਸਾਰਾ ਧਨ ਵੇਚ ਕੇ ਕਿਹਨੂੰ ਵੰਡ? ਕੰਗਾਲਾਂ ਨੂੰ ਵੰਡ ਤੇ ਮੇਰੇ ਕੀ ਆ ਜਾ।
ਪਿੱਛੇ ਆ ਜਾ।
ਲਿਖਿਆ ਉਹ ਇਸ ਗੱਲ 'ਚ ਭੈੜਾ ਹੋ ਗਿਆ ਤੇ ਨਿਰਾਸ਼ ਹੋ ਕੇ ਚਲਾ ਗਿਆ। ਜੇ ਉਹ ਸੱਚਮੁੱਚ ਪੂਰੇ ਮਨ ਨਾਲ ਪਰਮੇਸ਼ਰ ਦੀ ਆਗਿਆ ਮੰਨਦਾ ਹੁੰਦਾ, ਉਹ ਸੱਚਮੁੱਚ ਦਿਲ ਤੋਂ ਪਰਮੇਸ਼ਰ ਦੇ ਪਿੱਛੇ ਚੱਲਣ ਵਾਲਾ ਹੁੰਦਾ, ਤਾਂ ਉਹ ਪ੍ਰਭੂ ਦੀ ਇਸ ਗੱਲ ਨੂੰ ਕੀ ਕਰਦਾ? ਮੰਨ ਲੈਂਦਾ।
ਮੰਨ ਲੈਂਦਾ।
ਅੱਜ ਅਸੀਂ ਪ੍ਰਭੂ ਦੇ ਲਈ ਜੇ ਕੁਝ ਕਰਨਾ ਹੈ ਤਾਂ ਉਹਦੇ ਲਈ ਸਭ ਤੋਂ ਪਹਿਲਾਂ ਸਾਡਾ ਮਨ ਪ੍ਰਭੂ ਨਾਲ ਪੂਰੀ ਤਰ੍ਹਾਂ ਲੱਗਾ ਹੋਇਆ ਹੋਣਾ ਚਾਹੀਦਾ ਹੈ।
ਚਾਹੀਦਾ।
ਜੇ ਅਸੀਂ ਪਰਮੇਸ਼ਰ ਨੂੰ ਪੂਰੇ ਮਨ, ਪੂਰੀ ਜਾਨ, ਪੂਰੀ ਬੁੱਧ ਤੇ ਜ਼ੋਰ ਨਾਲ ਪਿਆਰ ਕਰਦੇ ਹਾਂ, ਤੇ ਕਿਹੜੀ ਚੀਜ਼ ਹੈ ਜਿਹੜੀ ਅਸੀਂ ਪਰਮੇਸ਼ਰ ਲਈ ਦੇਣ ਲਈ ਕੀ ਨਾ ਹੋਵਾਂਗੇ? ਤਿਆਰ ਨਾ ਹੋਵਾਂਗੇ।
ਤਿਆਰ ਨਾ ਹੋ।
ਔਰ ਬਾਈਬਲ ਦੇ ਵਿੱਚ ਲਿਖਿਆ, ਪਰਮੇਸ਼ਰ ਨੇ ਆਪਣੇ ਇਕਲੌਤੇ ਪੁੱਤਰ ਦਾ ਕੀ ਨਹੀਂ ਕੀਤਾ? ਸਰਫਾ ਨਹੀਂ ਕੀਤਾ।
ਸਰਫਾ ਵੀ ਨਹੀਂ ਕੀਤਾ।
ਉਹਨੇ ਆਪਣੇ ਦਿਲ ਦੇ ਟੁਕੜੇ ਨੂੰ ਔਰ ਆਪਣੇ ਪੁੱਤਰ ਨੂੰ ਸਾਡੇ ਪਾਪੀਆਂ ਲਈ ਦਿੱਤਾ। ਲਿਖਿਆ, ਧਰਮੀ ਕੁਧਰਮੀਆਂ ਲਈ ਮਾਰਿਆ ਗਿਆ ਤਾਂ ਕਿ ਅਸੀਂ ਉਹਦੇ ਦੁਆਰਾ ਜ਼ਿੰਦਗੀ ਜੀਈਏ। ਜਦ ਉਹਨੇ ਆਪਣੇ ਪੁੱਤਰ ਦਾ ਕਹਿੰਦਾ ਸਰਫਾ ਨਹੀਂ ਕੀਤਾ, ਇਹ ਸਾਰੀਆਂ ਚੀਜ਼ਾਂ ਸਾਡੇ ਤੋਂ ਕਿਉਂ ਲੁਕੋ ਕੇ ਰੱਖੇਗਾ?
ਜੇ ਅਸੀਂ ਪ੍ਰਭੂ ਦੇ ਲਈ ਕੁਛ ਕਰਨ ਦੇ ਲਈ ਅੱਗੇ ਆਉਂਦੇ ਹਾਂ, ਤੇ ਇਹਦਾ ਮਤਲਬ ਇਹ ਹੈ ਕਿ ਜਦੋਂ ਉਹ ਸਾਡੇ ਲਈ ਆਪਣਾ ਪੁੱਤਰ ਦੇ ਸਕਦਾ ਆ, ਤਾਂ ਫਿਰ ਕੀ ਉਹ ਸਾਡੀ ਨੀਡ ਔਰ ਆਵਸ਼ਕਤਾ ਪੂਰੀ ਨਹੀਂ ਕਰੇਗਾ? Barnabas ਇਸ ਗੱਲ ਨੂੰ ਜਾਣਦਾ ਸੀ ਕਿ ਪਰਮੇਸ਼ਰ ਸਭ ਕੁਝ ਪੂਰਾ ਕਰਨ ਲਈ ਕੀ ਹੈ। ਪਰਮੇਸ਼ਰ ਨੇ ਅਬਰਾਹਮ ਨੂੰ ਪਰਖਿਆ, ਉਹਨੂੰ ਆਖਿਆ, ਅਬਰਾਹਮ, ਜਾ ਮੇਰੇ ਲਈ ਆਪਣੇ ਇਕਲੌਤੇ ਪੁੱਤਰ ਨੂੰ ਜਾ ਕੇ ਕੀ ਕਰ? ਬਲੀਦਾਨ ਕਰ। ਹਾਂ, ਆਪਣੇ ਇਕਲੌਤੇ ਪੁੱਤਰ ਨੂੰ ਜਿਹਦੇ ਨਾਲ ਤੂੰ ਕੀ ਕਰਦਾ ਆ? ਪਿਆਰ ਕਰਦਾ। ਅਬਰਾਹਮ ਨੇ ਨਾ ਕਿੰਤੂ ਕੀਤਾ ਨਾ ਪਰੰਤੂ ਕੀਤਾ, ਪਰਮੇਸ਼ਰ ਦੀ ਗੱਲ ਮੰਨਦਾ ਹੋਇਆ ਆਪਣੇ ਪੁੱਤਰ ਨੂੰ ਲਿਆ ਅਤੇ ਬਲੀਦਾਨ ਦਾ ਸਮਾਨ ਲਿਆ ਅਤੇ ਬਲੀਦਾਨ ਕਰਨ ਲਈ ਉਹ ਕੀ ਤੁਰ ਪਿਆ ਅਤੇ ਉਹਨੇ ਜਾ ਕੇ ਉਸ ਪਹਾੜ ਉੱਤੇ ਆਪਣੇ ਪੁੱਤਰ ਨੂੰ ਕੀ ਕੀਤਾ? ਬਲੀਦਾਨ ਕਰ ਦਿੱਤਾ। ਹਾਲੇਲੂਇਆ।
ਹਾਲੇਲੂਇਆ।
ਬਲੀਦਾਨ ਉਹਨੇ ਜਦੋਂ ਉਹ ਮਾਰਨ ਲੱਗਾ ਆਪਣੇ ਪੁੱਤਰ ਨੂੰ, ਪਰਮੇਸ਼ਰ ਨੇ ਆਖਿਆ, ਅਬਰਾਹਮ, ਨਾ ਕਰ, ਮੈਂ ਜਾਣ ਗਿਆ ਤੂੰ ਮੇਰੇ ਨਾਲ ਕੀ ਕਰਦਾ ਆ, ਤੂੰ ਹੱਲੇ ਵੀ ਮੇਰੀ ਆਗਿਆ ਉਨੀ ਮੰਨਦਾ ਆ।
ਕਰ ਦਿੱਤਾ।
ਮੈਂ ਜਾਣ ਗਿਆ ਤੇਰਾ ਪੁੱਤਰ ਪਹਿਲਾਂ ਨਹੀਂ, ਮੈਂ ਤੇਰੇ ਲਈ ਪਹਿਲਾਂ ਆ। ਹਾਲੇਲੂਇਆ।
ਹਾਲੇਲੂਇਆ।
ਅਸੀਂ ਇਸ ਜਗ੍ਹਾ ਦੇ ਉੱਤੇ ਕੀ ਦੇਖਦੇ ਹਾਂ? ਅਸੀਂ Barnabas ਦੀ life ਦੇ ਵਿੱਚੋਂ ਸਿੱਖਦੇ ਹਾਂ, ਉਹ ਸਭ ਕੁਝ ਪ੍ਰਭੂ ਨੇ ਦਿੱਤਾ, ਅਬਰਾਹਮ ਨੇ ਦਿੱਤਾ, ਅਲੀਸ਼ਾ ਨੇ ਦਿੱਤਾ, ਨੂਹ ਨੇ। ਪੜ ਜਾਣੀ ਚਾਹੀਦੀ ਹੈ ਕਿ ਪਰਮੇਸ਼ਰ ਦੇ ਕੰਮ ਦੇ ਲਈ ਸੰਪੂਰਨ ਮਨ ਬਹੁਤ ਜ਼ਰੂਰੀ ਹੈ। ਪਰਮੇਸ਼ਰ ਦਾ ਵਚਨ ਕਹਿੰਦਾ, ਜਦੋਂ ਮੂਸਾ ਨੂੰ ਬੁਲਾਇਆ, ਮੂਸਾ ਮਿਸਰ ਦੇ ਵਿੱਚ ਐਸ਼ ਪ੍ਰਸਤੀ ਦੀ ਜ਼ਿੰਦਗੀ ਜੀ ਰਿਹਾ ਸੀਗਾ, ਬਹੁਤ ਵਧੀਆ ਜੀਵਨ ਉਹਦਾ ਚੱਲ ਰਿਹਾ ਸੀ। ਮੂਸਾ ਲਗਭਗ 40 ਸਾਲ ਦੀ ਉਮਰ ਦੇ ਕਰੀਬ ਸੀਗਾ, ਜਵਾਨ ਵਿਅਕਤੀ ਸੀਗਾ ਔਰ ਉਹ ਮਿਸਰ ਦੇ ਵਿੱਚ ਜ਼ਿੰਦਗੀ ਜੀਂਦਾ ਪਿਆ ਸੀ। ਜਦੋਂ ਪਰਮੇਸ਼ਰ ਨੇ ਉਸ ਨੂੰ ਬੁਲਾਇਆ, ਮੂਸਾ ਨੇ ਦੇਖਿਆ, ਉਹਨੇ ਦੇਖਿਆ ਕਿ ਮੈਂ ਮਿਸਰੀ ਨਹੀਂ ਹਾਂ, ਮੈਂ ਤਾਂ ਯਹੂਦੀ ਹਾਂ, ਮੈਂ ਇਬਰਾਨੀ ਹਾਂ, ਮੈਂ ਇਸਰਾਈਲੀ ਹਾਂ। ਤਦ ਉਹਨੇ ਦੇਖਿਆ ਕਿ ਮੇਰੇ ਭੈਣ ਭਰਾ ਇੱਟਾਂ ਪੱਥਦੇ, ਮੇਰੇ ਭੈਣ ਭਰਾ ਗੁਲਾਮੀ ਕਰਦੇ ਔਰ ਮੈਂ ਮਿਸਰ ਦੇ ਮਹਿਲਾਂ ਵਿੱਚ ਐਸ਼ ਪ੍ਰਸਤੀ ਕਰਦਾ। ਔਰ ਲਿਖਿਆ ਉਹਨੇ ਨਿਰਣਾ ਲਿਆ, ਉਹਨੇ ਆਖਿਆ ਵਚਨ ਦੇ ਵਿੱਚ, ਉਹਨੇ ਫਰੌਨ ਦੀ ਧੀ ਦਾ ਪੁੱਤਰ ਹੋਣ ਤੋਂ ਕੀ ਕਰਤਾ? ਇਨਕਾਰ ਕਰ ਦਿੱਤਾ। ਉਹਨੂੰ ਬਹੁਤ ਸਾਰਾ ਲਾਲਚ ਦਿੱਤਾ ਗਿਆ ਹੋਣਾ ਆ। ਲਿਖਿਆ ਉਹਨੇ ਪਰਮੇਸ਼ਰ ਦੇ ਲੋਕਾਂ ਨਾਲ ਦੁੱਖ ਝੱਲਣ ਦੇ ਲਈ ਮਿਸਰ ਦੇ ਐਸ਼ੋ ਆਰਾਮ ਤੇ ਭੋਗ ਵਿਲਾਸਾਂ ਨੂੰ ਕੀ ਕਰ ਦਿੱਤਾ? ਤਿਆਗ ਦਿੱਤਾ। ਹਾਲੇਲੂਇਆ।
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 ਕੀ ਮੂਸਾ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋਈਆਂ? ਕੀ ਮੂਸਾ ਉਸ ਤੋਂ ਬਾਅਦ ਮਿਸਰ ਚੋਂ ਨਿਕਲ ਕੇ ਜ਼ਿੰਦਗੀ ਨਹੀਂ ਜੀਆ? ਮੂਸਾ ਜਿਹੜਾ 20 ਲੱਖ ਤੋਂ ਵੱਧ ਲੋਕਾਂ ਨੂੰ ਮਿਸਰ ਦੀ ਗੁਲਾਮੀ ਚ ਛੁਡਾ ਲਿਆ, ਕਿਉਂ?
ਮੂਸਾ ਮਿਸਰ ਵਿੱਚੋਂ 20 ਲੱਖ ਤੋਂ ਵੱਧ ਲੋਕਾਂ ਨੂੰ ਕਿੱਥੇ ਛੁਡਾ ਲਿਆ?
ਗੁਲਾਮੀ ਚੋਂ।
ਕਿਉਂ? ਕਿਉਂ ਮਿਸਰ ਦੀ ਗੁਲਾਮੀ ਚੋਂ ਛੁਡਾ ਲਿਆ? ਕਿਉਂ? ਆਹੀ ਜੋ Barnabas ਕਰ ਰਿਹਾ ਸੀ। ਉਹਨੇ ਆਪਣੀ ਐਸ਼ ਪ੍ਰਸਤੀ, ਭੋਗ ਵਿਲਾਸ, ਆਨੰਦਮਈ, ਸ਼ਾਂਤੀਮਈ ਜੀਵਨ ਨੂੰ ਛੱਡ ਦਿੱਤਾ। ਕਿਹਦੇ ਲਈ?
ਪਰਮੇਸ਼ਰ ਦੇ ਲਈ।
ਬੋਲੋ, ਕਿਹਦੇ ਲਈ? ਜੋਨੀ, ਕਿਹਦੇ ਲਈ? ਜੋਨੀ ਭਾਈ, ਕਿਹਦੇ ਲਈ? ਕੀ ਛੱਡ ਦਿੱਤਾ? ਮਿਸਰ ਦੀ ਐਸ਼ ਪ੍ਰਸਤੀ, ਮਿਸਰ ਦੀ ਮੌਜ ਮਸਤੀ, ਧਨ ਸੰਪਤੀ, ਅਗਲੇ ਜਿਹੜੇ ਰੁਤਬੇ ਪਦਵੀ ਨੂੰ ਛੱਡ ਕੇ ਉਹਨੇ ਆਖਿਆ, ਮੈਂ ਪਰਮੇਸ਼ਰ ਦੇ ਲੋਕਾਂ ਨਾਲ ਜਬਰੀ ਚੱਲਣ ਨੂੰ ਤਿਆਰ ਹਾਂ। ਪਰਮੇਸ਼ਰ ਨੇ ਉਹਨੂੰ ਉਪਯੋਗ ਕੀਤਾ, ਉਹ ਪਰਮੇਸ਼ਰ ਦੇ ਲਈ ਉਪਯੋਗੀ ਹੋਇਆ, ਕਿਉਂਕਿ ਉਹ ਪਰਮੇਸ਼ਰ ਦੇ ਲਈ ਸਭ ਕੁਝ ਛੱਡਣ ਨੂੰ ਕੀ ਹੋ ਗਿਆ? Barnabas ਨੇ ਸਭ ਕੁਝ ਦੇ ਦਿੱਤਾ ਪ੍ਰਭੂ ਦੇ ਕੰਮ ਦੇ ਲਈ। ਮੈਂ ਇੱਥੇ ਪੈਸੇ ਦੀ ਗੱਲ ਨਹੀਂ ਕਰ ਰਿਹਾ, ਇੱਥੇ ਗੱਲ ਹੈ ਤੁਹਾਡੇ ਪੂਰੇ ਦਿਲ, ਪੂਰੀ ਜਾਨ, ਪੂਰੇ ਮਨ ਦੀ। ਜਦੋਂ ਤੁਸੀਂ ਪ੍ਰਭੂ ਦੇ ਪਿੱਛੇ ਇਸ ਤਰ੍ਹਾਂ ਚੱਲ ਰਹੇ ਆ, ਤਾਂ ਫਿਰ ਪੈਸਾ ਕੀ ਚੀਜ਼ ਹੈ ਮੇਰੇ ਲਈ? ਜਦੋਂ ਮੇਰਾ ਹਿਰਦੇ ਪ੍ਰਭੂ ਨਾਲ ਲੱਗਾ ਆ, ਤੇ ਮੇਰੇ ਲਈ ਅਹਿਮੀਅਤ ਪੈਸਾ ਨਹੀਂ, ਮੇਰੇ ਲਈ ਪ੍ਰਭੂ ਦਾ ਕੰਮ ਪਹਿਲਾਂ ਹੈ। ਮੇਰੇ ਲਈ ਪ੍ਰਭੂ ਦੇ ਕੰਮ ਦੀ ਬੜ੍ਹੋਤਰੀ ਲਈ ਮੇਰੀ ਜ਼ਿੰਮੇਵਾਰੀ ਪਹਿਲਾਂ ਹੈ। Barnabas ਨੇ ਕਲੀਸਿਆ ਦੇ ਵਿੱਚ ਮਦਦਗਾਰ ਦੇ ਵਜੋਂ ਕੰਮ ਕੀਤਾ। ਉਹਨੇ ਕਲੀਸਿਆ ਦੇ ਲਈ ਆਪਣੀ ਸੰਪਤੀ ਦੇ ਕੇ ਜ਼ਰੂਰਤਮੰਦਾਂ ਦੀ ਲੋੜ ਨੂੰ ਕੀ ਕੀਤਾ? ਮੂਸਾ ਦੀ ਲੋੜ ਸੀ ਇਸਰਾਈਲੀਆਂ ਨੂੰ। ਪਰਮੇਸ਼ਰ ਨੇ ਇੱਕ ਅਜਿਹੇ ਵਿਅਕਤੀ ਨੂੰ ਚੁਣਿਆ ਔਰ ਜਿਹਨੇ ਸਭ ਕੁਝ ਛੱਡਿਆ ਔਰ ਜਿਹੜਾ ਬੋਲਣ ਵਿੱਚ ਸਹੀ ਨਹੀਂ ਹੈਗਾ, ਲੇਕਿਨ ਪਰਮੇਸ਼ਰ ਨੇ ਉਹਨੂੰ ਉਪਯੋਗ ਕੀਤਾ ਔਰ ਮਿਸਰ ਦੇ ਵਿੱਚੋਂ ਉਹ ਇਸਰਾਈਲੀਆਂ ਨੂੰ ਕੀ ਕਰਾ ਲਿਆ? ਗੁਲਾਮੀ ਚੋਂ। ਹਾਲੇਲੂਇਆ।
ਹਾਲੇਲੂਇਆ।
ਬਚਨ ਦੇ ਵਿੱਚ ਸਿੱਖਦੇ ਹਾਂ, ਮੂਸਾ ਨੇ ਪਰਮੇਸ਼ਰ ਦੇ ਘਰ ਦੇ ਲਈ ਸਭ ਕੁਝ ਛੱਡਣ ਲਈ ਕੀ ਹੋ ਗਿਆ ਉਹ? ਇਸ ਲਈ ਉਹ ਲੋਕਾਂ ਨੂੰ ਗੁਲਾਮੀ ਵਿੱਚੋਂ ਕੱਢ ਲਿਆ। ਜੇ Barnabas ਉਪਯੋਗੀ ਹੋਇਆ ਤਾਂ ਉਹਦੇ ਪਿੱਛੇ ਉਹਦਾ ਕੀ ਹੈ? ਬਲੀਦਾਨ ਜੁੜਿਆ ਹੋਇਆ। ਕੀ ਜੁੜਿਆ ਹੋਇਆ ਉਹਦਾ? ਬਲੀਦਾਨ। Barnabas ਜੋ ਸਭ ਕੁਝ ਦੇਣ ਲਈ ਤਿਆਰ ਸੀ, ਤਾਂ ਉਹਨੇ ਪ੍ਰਭੂ ਦੀ ਸੇਵਾ ਵਿੱਚ ਕਲੀਸਿਆ ਦੇ ਵਾਧੇ ਲਈ ਕੰਮ ਕੀਤਾ। ਸਿੱਖਿਆ, ਇੱਕ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਚੇਲਾ ਆ, ਵਿਸ਼ਵਾਸੀ ਹੋਣ ਦੇ ਨਾਤੇ, ਇੱਕ ਪ੍ਰਭੂ ਯਿਸੂ ਮਸੀਹ ਦੇ ਚੇਲਾ ਤੇ ਵਿਸ਼ਵਾਸੀ ਹੋਣ ਦੇ ਨਾਤੇ ਉਹਦੇ ਲਈ ਸਭ ਕੁਝ ਦੇਣ ਨੂੰ ਮੈਨੂੰ ਕੀ ਹੋਣਾ ਆ? ਤਿਆਰ ਹੋਣਾ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਪਿੱਛੇ ਚੱਲਣ ਵਾਲਾ ਇੱਕ ਵਿਸ਼ਵਾਸੀ, ਇੱਕ ਚੇਲਾ ਹੋਣ ਦੇ ਨਾਤੇ ਮੈਨੂੰ ਸਭ ਕੁਝ ਦੇਣ ਲਈ ਕੀ ਹੋਣਾ ਆ? ਸਭ ਕੁਝ ਦੇ ਵਿੱਚੋਂ ਪਹਿਲੀ ਚੀਜ਼ ਜਿਹੜੀ ਤੁਸੀਂ ਦੇਣੀ ਆ, ਉਹ ਕੀ ਹੈ? ਮੇਰਾ ਮਨ, ਮੇਰਾ ਜੀਵਨ, ਮੇਰਾ ਘਰ, ਮੇਰਾ ਪਰਿਵਾਰ, ਮੇਰੇ ਬੱਚੇ, ਸਾਰੇ ਦੇ ਸਾਰੇ ਦਾ ਪਰਪਸ, ਉਦੇਸ਼ ਕੀ ਹੋਵੇ ਕਿ ਪ੍ਰਭੂ ਦੇ ਕੰਮ ਲਈ ਕੀ ਕੀਤੇ ਜਾਣ? ਇਸਤੇਮਾਲ ਕੀਤੇ ਜਾਣ। ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਮੈਨੂੰ ਵਧੀਆ ਘਰ ਦੇਵੇ, ਵਧੀਆ ਬਿਜ਼ਨਸ ਦੇਵੇ, ਵਧੀਆ ਕਾਰੋਬਾਰ ਦੇਵੇ, ਵਧੀਆ ਬੱਚੇ ਦੇਣ, ਵਧੀਆ ਜੀਵਨ ਸਾਥੀ ਦੇਵੇ, ਲੇਕਿਨ ਉਸ ਸਭ ਦੇ ਪਿੱਛੇ ਉਦੇਸ਼ ਤੇ ਮਨਸਾ ਕੀ ਹੋਵੇ?
ਪਰਮੇਸ਼ਰ ਦੀ ਮਹਿਮਾ।
ਪਰਮੇਸ਼ਰ ਦੀ ਮਹਿਮਾ ਤੇ ਸੇਵਾ।
ਪਰਮੇਸ਼ਰ ਦੀ ਮਹਿਮਾ ਤੇ ਦੋ ਭਰਾ ਪਰਮੇਸ਼ਰ ਦੇ ਅੱਗੇ ਬਲੀਦਾਨ ਕਰਨ ਲਈ ਗਏ।
ਸੇਵਾ।
ਕਿੰਨੇ ਭਰਾ ਬਣ?
ਦੋ।
ਕੌਣ ਸੀ? ਹਾਬਲ ਤੇ ਕਾਇਨ। ਪਰਮੇਸ਼ਰ ਨੇ ਕਾਇਨ ਦੀ ਭੇਟ ਨੂੰ ਸਵੀਕਾਰ ਨਹੀਂ ਕੀਤਾ ਔਰ ਲਿਖਿਆ ਹਾਬਲ ਦੀ ਭੇਟ ਨੂੰ ਕੀ ਕੀਤਾ? ਕਿਉਂਕਿ ਹਾਬਲ ਦਾ ਹਿਰਦੇ ਪੂਰਾ ਪਰਮੇਸ਼ਰ ਨਾਲ ਲੱਗਾ ਹੋਇਆ ਸੀ, ਪੂਰਨ ਹਿਰਦੇ ਨਾਲ ਪ੍ਰਭੂ ਦੇ ਕੋਲ ਗਿਆ ਹੋ, ਪੂਰਨ ਮਨ ਦੇ ਵਿੱਚ ਪ੍ਰਭੂ ਦੀ ਭਗਤੀ ਔਰ ਰੱਖਦੇ ਹੋਏ ਆਪਣੇ ਆਪ ਬਲੀਦਾਨ ਪਰਮੇਸ਼ਰ ਦੇ ਅੱਗੇ ਕੀਤਾ। ਪਰ ਬਾਈਬਲ 'ਚ ਲਿਖਿਆ ਕਾਇਨ ਦੀ ਭੇਟ ਨੂੰ ਤੋਂ ਪਰਮੇਸ਼ਰ ਖੁਸ਼ ਅਧੂਰਾ ਮਨ, ਅਧੂਰਾ ਪ੍ਰਭੂ ਦੇ ਨਾਲ ਪ੍ਰੇਮ ਕਰਨ ਵਾਲਾ ਵਿਅਕਤੀ ਕਦੇ ਵੀ ਪਰਮੇਸ਼ਰ ਨੂੰ ਮਹਿਮਾ ਨਹੀਂ ਦਿੰਦਾ।
ਨਹੀਂ ਹੋਇਆ।
ਮਸੀਹ ਯਿਸੂ ਦਾ ਇੱਕ ਚੇਲਾ ਔਰ ਵਿਸ਼ਵਾਸੀ ਹੋਣ ਦੇ ਨਾਤੇ ਸੰਪੂਰਨ ਹਿਰਦੇ ਮੈਨੂੰ ਪ੍ਰਭੂ ਲਈ ਦੇਣਾ ਹੈ। Barnabas ਕਲੀਸਿਆ ਲਈ ਜਿਹੜਾ ਸਹਾਨੁਭੂਤੀ ਰੱਖਣ ਵਾਲਾ, ਭਾਵ ਕਲੀਸਿਆ ਲਈ ਇੱਕ ਹਮਦਰਦੀ, ਦੁੱਖ ਦਰਦ ਨੂੰ ਸਮਝਣ ਵਾਲਾ। ਔਰ ਮੂਸਾ ਪਰਮੇਸ਼ਰ ਦੇ ਲੋਕਾਂ ਦੇ ਦਰਦ ਨੂੰ ਵੇਖਿਆ ਤੇ ਮਿਸਰ ਦੀ ਸਾਰੀ ਐਸ਼ੋ ਆਰਾਮ ਨੂੰ ਕੀ ਸੀਗਾ? ਛੱਡਣ ਵਾਲਾ। ਔਰ ਸਾਨੂੰ ਜਦੋਂ ਪ੍ਰਭੂ ਨੇ ਚੁਣਿਆ ਹੈ, ਔਰ ਸਾਨੂੰ ਵੀ ਕੀ ਕਰਨਾ ਹੈ? ਦੂਜਿਆਂ ਦੇ ਹਿੱਤ ਲਈ ਕੀ ਕਰਨਾ ਹੈ? ਕੰਮ ਕਰਨਾ ਹੈ। ਬਾਈਬਲ ਕਹਿੰਦੀ ਇਕੱਲਾ ਆਪਣੇ ਬਾਰੇ ਨਹੀਂ, ਦੂਜਿਆਂ ਬਾਰੇ ਵੀ ਕੀ ਕਰੋ? ਧਿਆਨ ਦਿਓ। ਹਾਲੇਲੂਇਆ। ਕਲੀਸਿਆ 'ਚ ਜੇ ਅਸੀਂ ਕਿਸੇ ਦੇ ਵਾਧੇ ਦਾ ਕਾਰਨ ਬਣਾ ਤਾਂ ਸਾਨੂੰ ਦੂਜਿਆਂ ਦੇ ਬਾਅਦ ਹਿੱਤ ਦੇ ਲਈ ਧਿਆਨ ਕਰਨਾ।
ਹਾਲੇਲੂਇਆ।
ਵਚਨ ਫਿਲਿੱਪੀਆਂ 2 ਦਾ 4 ਵਚਨ ਕਹਿੰਦਾ ਹੈ, ਤੁਸੀਂ ਦੂਜਿਆਂ ਦੇ ਹਿੱਤ ਦੇ ਲਈ ਵੀ ਕੀ ਕਰੋ? ਕੰਮ ਕਰੋ। ਧਿਆਨ ਰੱਖੋ ਦੂਜਿਆਂ ਦਾ ਵੀ, ਇਕੱਲਾ ਆਪਣੇ ਬਾਰੇ ਨਹੀਂ, ਦੂਜਿਆਂ ਦੇ ਬਾਰੇ ਵੀ ਧਿਆਨ ਰੱਖੋ। ਪ੍ਰਭੂ ਨੇ ਜੇ ਮੈਨੂੰ ਦਿੱਤਾ ਆ ਕੁਛ, ਪ੍ਰਭੂ ਜੇ ਮੈਨੂੰ ਕੁਛ ਦੇ ਰਿਹਾ ਆ, ਪ੍ਰਭੂ ਜੇ ਮੇਰੇ ਕੰਮ ਵਿੱਚ ਕੁਝ ਵਧਾ ਰਿਹਾ ਆ, ਤਾਂ ਮੈਂ ਦੂਜਿਆਂ ਆਪਣੇ ਨਾਲ ਦਿਆਂ ਸਾਥੀਆਂ ਉੱਤੇ ਵੀ ਕੀ ਕਰਾਂ? ਧਿਆਨ ਕਰਾਂ। ਕੀ ਕਰਾਂ ਭਾਜੀ?
ਧਿਆਨ।
ਧਿਆਨ ਕਰਾਂ ਕਿ ਮੈਂ ਕਿਸੇ ਵਿਸ਼ਵਾਸੀ ਭੈਣ ਭਰਾ ਦੀ ਮਦਦ ਕਰ ਸਕਾਂ। ਹੋ ਸਕਦਾ ਮੈਂ ਕਿਸੇ ਨੂੰ ਇੱਕ ਮਹੀਨੇ ਦਾ ਰਾਸ਼ਨ ਪਵਾ ਦਾਂ, ਹੋ ਸਕਦਾ ਮੈਂ ਕਿਸੇ ਬੱਚੇ ਦੇ ਲਈ ਕਿਤਾਬਾਂ ਬੁੱਕਾਂ ਲੈ ਦਾਂ, ਹੋ ਸਕਦਾ ਮੈਂ ਉਹਨੂੰ ਬੂਟ ਜੁੱਤੇ ਲੈ ਦਾਂ, ਹੋ ਸਕਦਾ ਉਹ ਕੱਪੜੇ ਤੋਂ ਰਹਿ ਉਹਨੂੰ ਕੱਪੜਾ ਲੈ ਦਾਂ। ਔਰ ਅਸੀਂ ਪਰਮੇਸ਼ਰ ਦੇ ਬਚਨ ਦੇ ਵਿੱਚ ਦੇਖਦੇ ਹਾਂ ਕਿ ਅਸੀਂ ਜੇ ਇਸ ਤਰ੍ਹਾਂ ਕਰਾਂਗੇ ਤਾਂ ਪ੍ਰਭੂ ਸਾਡੇ ਇਸ ਕੀਤੇ ਗਏ ਕੰਮ ਦੀ ਕੀ ਕਰੇਗਾ? ਕਦਰ ਕਰੇਗਾ। ਤੁਸੀਂ ਕਲੀਸਿਆ 'ਚ ਦਿੰਦੇ ਹੋ, ਵੈਰੀ ਗੁੱਡ, ਬਹੁਤ ਵਧੀਆ ਆ, ਦੇਣਾ ਚਾਹੀਦਾ, ਲੇਕਿਨ ਨਾਲ ਨਾਲ ਆਪਣੇ ਨਾਲ ਦੇ ਸਾਥੀ ਦੇ ਵੀ ਕੀ ਦੇਣਾ ਆ? ਧਿਆਨ ਦੇਣਾ। ਜੇ ਮੈਂ ਵਧੀਆ ਟੀ-ਸ਼ਰਟ ਪਾਉਂਦਾ, ਮੈਂ ਕੱਪੜੇ ਵਧੀਆ ਪਹਿਨਦਾ, ਤਾਂ ਮੈਨੂੰ ਯਾਦ ਰੱਖਣਾ ਮੇਰਾ ਭਰਾ ਕਿੱਦਾਂ ਜੀ ਰਿਹਾ ਆ, ਮੇਰੇ ਨਾਲ ਦਾ ਵਿਸ਼ਵਾਸੀ ਕੋਈ ਜ਼ਰੂਰਤਮੰਦ ਨਹੀਂ ਹੈਗਾ। ਹੋ ਸਕਦਾ ਮੈਂ ਬ੍ਰਾਂਡਡ ਦਾ ਕੱਪੜਾ ਕਢਾ ਕੇ ਇੱਕ ਨਾਰਮਲ ਪਾ ਲਾਂ, ਉਹ 'ਚ ਬਚੇ ਹੋਏ ਪੈਸਿਆਂ ਦੇ ਨਾਲ ਮੈਂ ਕਿਸੇ ਜ਼ਰੂਰਤਮੰਦ ਭਾਈ ਦੀ ਕੀ ਕਰ ਸਕਾਂ? ਮਦਦ ਕਰ ਸਕਾਂ।
ਮਦਦ ਕਰ।
ਹੋ ਸਕਦਾ ਏਦਾਂ।
ਹੋ ਸਕਦਾ ਇਦਾਂ?
ਹੋ ਸਕਦਾ।
ਹਾਲੇਲੂਇਆ।
ਹਾਲੇਲੂਇਆ।
ਜੋ ਤੁਹਾਨੂੰ ਦਿੱਤਾ ਉਹਦੇ ਵਿੱਚ ਪ੍ਰਭੂ ਕਹਿੰਦਾ ਆ, ਔਰ ਇਸ ਕੀਤੇ ਗਏ ਕੰਮ ਦੀ ਪ੍ਰਭੂ ਕੀ ਕਰੇਗਾ? ਕਦਰ ਕਰੇਗਾ। ਔਰ ਬਾਈਬਲ 'ਚ ਲਿਖਿਆ, ਮਸੀਹ ਵਿੱਚ ਕੀਤੀ ਗਈ ਮਿਹਨਤ ਕਦੇ ਵੀ ਥੋਥੀ ਨਹੀਂ ਹੈਗੀ। ਪ੍ਰਭੂ ਵਿੱਚ ਕਿਸੇ ਨੂੰ ਇੱਕ ਗਲਾਸ ਪਾਣੀ ਦਾ ਦਿੱਤਾ ਗਿਆ, ਔਰ ਬਾਈਬਲ ਕਹਿੰਦੀ ਉਹਦਾ ਵੀ ਤੁਹਾਨੂੰ ਕੀ ਮਿਲੇਗਾ? ਅਜਰ ਮਿਲੇਗਾ। ਜੇ ਅਸੀਂ ਇਸ ਤੋਂ ਵੱਧ ਕੁਝ ਕੀਤਾ ਆ ਤੇ ਪ੍ਰਭੂ ਸਾਨੂੰ ਉਸ ਦਾ ਕੀ ਦੇਗਾ? ਅਜਰ ਦੇਗਾ। ਹਾਲੇਲੂਇਆ। ਇੱਕ ਵਿਸ਼ਵਾਸੀ ਨੂੰ ਕਦੇ ਵੀ ਖੁਦਗਰਜ਼ ਅਤੇ ਸੈਲਫਿਸ਼ ਵਿਸ਼ਵਾਸੀ ਨਹੀਂ ਬਣਨਾ। Barnabas ਕੀ ਸੀਗਾ? ਸੈਲਫਿਸ਼ ਨਹੀਂ ਸੀ। ਉਹਨੇ ਦੇਖਿਆ ਤੇ ਉਹਨੇ ਸਭ ਕੁਝ ਵੇਚ ਵੱਟ ਕੇ ਕਿਹਨੂੰ ਦੇਤਾ?
ਰਸੂਲਾਂ ਨੂੰ।
ਉਹਨੇ ਨੂੰ ਪੁੱਛਿਆ ਜਾ ਕੇ ਜੀ ਇਹ ਪੈਸਾ ਕਿੱਥੇ ਖਰਚ ਕੀਤਾ? ਉਹਨੇ ਆਖਿਆ ਜੀ ਇਹ ਜ਼ਰੂਰਤਮੰਦਾਂ ਔਰ ਸੇਵਾ ਦੇ ਲਈ ਕੀ ਕੀਤਾ ਜਾਵੇ?
ਦੇ ਦਿੱਤਾ।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਸੋ ਪ੍ਰਭੂ ਸਾਨੂੰ ਆਸ਼ੀਸ਼ ਦੇਵੇ ਕਿ ਅਸੀਂ ਵੀ Barnabas ਦੀ ਤਰ੍ਹਾਂ ਸਭ ਕੁਝ ਦੇਣ ਲਈ ਪ੍ਰਭੂ ਨੂੰ ਕੀ ਰਹੀਏ?
ਹਾਲੇਲੂਇਆ। ਤਿਆਰ।
ਜਦੋਂ ਸਾਡੀ ਲੋੜ ਪਵੇ, ਜਦੋਂ ਲੋੜ ਪਵੇ ਪ੍ਰਭੂ ਨੂੰ ਤੁਹਾਡੀ, ਜਦੋਂ ਲੋੜ ਪਵੇ ਕਿ ਮੈਨੂੰ ਇੱਥੇ ਕਲੀਸਿਆ ਦੇ ਵਿੱਚ ਖੜਨਾ ਚਾਹੀਦਾ, ਤਾਂ ਉਸ ਵੇਲੇ ਕਹਾਂ, ਹਾਂ ਜੀ, ਮੈਂ ਤਤਪਰ ਕੀ ਹਾਂ?
ਤਿਆਰ ਹਾਂ।
ਮੈਂ ਤਿਆਰ ਹਾਂ, ਮੈਂ ਤਿਆਰ ਹਾਂ। ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ ਔਰ ਆਉਣ ਵਾਲੇ ਦਿਨਾਂ ਵਿੱਚ ਅਸੀਂ ਅਗਲੇ ਕਦਮ।